ਕਹਿੰਦੇ ਨੇ ਜਦੋਂ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ ਤਾਂ ਉਸ ਦਾ ਇਤਿਹਾਸ ਖਤਮ ਕਰ ਦਿਓ। ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਸਿੱਖ ਸੰਗਤ ਕਹਿ ਰਹੀ ਹੈ, ਸਾਰੀ ਦੀ ਸਾਰੀ ਸਿੱਖ ਕੌਮ ਕਹਿ ਰਹੀ ਹੈ। ਸਿੱਖ ਸੰਗਤ ਦੇ ਅੰਦਰ ਬਹੁਤ ਜ਼ਬਰਦਸਤ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਦੋ ਸੌ ਪੰਜਾਹ ਸਾਲ ਪੁਰਾਣੀ ਦਰਸ਼ਨੀ ਡਿਉਢੀ ਸ਼੍ਰੀ taran tarn ਸਾਹਿਬ, ਜਿਸ ਦੀ ਉਸਾਰੀ ਕੰਵਰ ਨੌ ਨਿਹਾਲ ਸਿੰਘ ਨੇ ਇੱਕ ਯਾਦਗਾਰੀ ਡਿਉਢੀ ਦੇ ਰੂਪ ਵਿੱਚ ਕੀਤੀ ਸੀ, ਉਸ ਨੂੰ baba jagtar singh ਤੇ ਉਸ ਦੇ ਹਥਿਆਰਬੰਦ ਸਾਥੀਆਂ ਨੇ ਤੀਹ ਮਾਰਚ ਨੂੰ ਦੇਰ ਰਾਤ ਢਾਉਣਾ ਸ਼ੁਰੂ ਕਰ ਦਿੱਤਾ। ਪਰ ਜਿਉਂ ਹੀ ਇਸ ਗੱਲ ਦੀ ਭਿਣਕ ਸਿੱਖ ਸੰਗਤ ਨੂੰ ਪਈ ਤਾਂ ਉਹਨਾਂ ਨੇ ਇਸ ਗੱਲ ਦਾ ਡਟ ਕੇ ਵਿਰੋਧ ਕੀਤਾ। ਸਿੱਖ ਸੰਗਤਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਸਭ ਇੱਕ ਸਾਜ਼ਿਸ਼ ਦੇ ਤਹਿਤ ਕੀਤਾ ਜਾ ਰਿਹਾ ਹੈ ਤਾਂ ਜੋ ਸਿੱਖਾਂ ਦੀਆਂ ਲਾਸਾਨੀ ਸ਼ਹਾਦਤਾਂ ਦੀਆਂ ਨਿਸ਼ਾਨੀਆਂ ਨੂੰ kar sewa ਦੇ ਨਾਂ ਤੇ ਖਤਮ ਕੀਤਾ ਜਾ ਸਕੇ। ਸਿੱਖ ਸੰਗਤਾਂ ਹੁਣ ਚਮਕੌਰ ਦੀ ਗੜ੍ਹੀ, ਮਾਛੀਵਾੜੇ ਦੇ ਜੰਗਲ, ਠੰਡਾ ਬੁਰਜ ਤੇ ਹਵੇਲੀ ਟੋਡਰਮਲ ਦੀ ਇਹਨਾਂ ਸਭ ਨਿਸ਼ਾਨੀਆਂ ਦਾ ਹਿਸਾਬ ਮੰਗ ਰਹੀਆਂ ਨੇ, ਜਿਨ੍ਹਾਂ ਨੂੰ kar sewa ਦੇ ਨਾਂ ਤੇ ਖਤਮ ਕੀਤਾ ਗਿਆ। ਦਬੀ ਸੁਰ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਸਭ ਬੇਅਦਬੀ ਮਾਮਲੇ ਨੂੰ ਦਬਾਉਣ ਲਈ ਇੱਕ ਸੋਚੀ ਸਮਝੀ ਚਾਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨੇ ਭਾਵੇਂ ਇਸ ਘਟਨਾ ਪ੍ਰਤੀ ਸਖਤ ਨੋਟਿਸ ਲੈਣ ਦੀ ਗੱਲ ਕਹੀ ਹੈ, ਪਰ ਸਿੱਖ ਸੰਗਤਾਂ ਇਸ ਨੂੰ ਇੱਕ ਨਵਾਂ ਪੈਂਤੜਾ ਦੱਸ ਰਹੀਆਂ ਨੇ ਤੇ ਇਹ ਸਵਾਲ ਕਰ ਰਹੀਆਂ ਨੇ ਕਿ ਸਿੱਖਾਂ ਦੀਆਂ ਇਹ ਨਿਸ਼ਾਨੀਆਂ ਮਿਟਾਉਣ ਦਾ ਹੱਕ ਤੁਹਾਨੂੰ ਕਿਸ ਨੇ ਦਿੱਤਾ? ਦੂਜੇ ਪਾਸੇ ਚੋਣ ਜਾਬਤਾ ਲੱਗਣ ਦੇ ਬਾਅਦ ਬਾਬਿਆਂ ਦੇ ਹੱਥ ਵਿੱਚ ਹਥਿਆਰ ਹੋਣਾ ਪ੍ਰਸ਼ਾਸਨ ਉੱਪਰ ਵੀ ਉਂਗਲੀ ਖੜੀ ਕਰਦਾ ਹੈ। ਲੋਕ ਸੋਸ਼ਲ ਮੀਡੀਆ ਉੱਪਰ baba jagtar singh ਵੱਲੋਂ ਕੀਤੀ ਗਈ ਇਸ ਹਰਕਤ ਦੀ ਜਿੱਥੇ ਨਿੰਦਿਆ ਕਰ ਰਹੇ ਨੇ, ਉੱਥੇ ਹੀ ਪਿੰਡਾਂ ਵਿੱਚੋਂ kar sewa ਦੇ ਨਾਂ ਤੇ ਉਗਰਾਹੀ ਕਰਨ ਵਾਲੇ ਬਾਬਿਆਂ ਨੂੰ ਭਜਾਇਆ ਜਾ ਰਿਹਾ ਹੈ ਤੇ ਗੁਰਦੁਆਰਿਆਂ ਵਿੱਚੋਂ kar sewa ਦੇ ਨਾਂ ਤੇ ਰੱਖੀਆਂ ਗਈਆਂ ਗੋਲਕਾਂ ਨੂੰ ਚੱਕਣ ਦੀ ਗੱਲ ਕਹੀ ਜਾ ਰਹੀ ਹੈ। ਆਉਣ ਵਾਲੇ ਸਮੇਂ ਵਿੱਚ ਇਸ ਮਸਲੇ ਦਾ ਕੀ ਹੱਲ ਹੋਏਗਾ, ਇਹ ਤੇ ਵਕਤ ਹੀ ਦੱਸੇਗਾ। ਪਰ ਜੇ ਸਿੱਖ ਕੌਮ ਇਸੇ ਤਰ੍ਹਾਂ ਜਾਗਣਾ ਸ਼ੁਰੂ ਕਰ ਦੇਵੇ ਤਾਂ ਇਹੋ ਜਿਹੀਆਂ ਬਹੁਤ ਸਾਰੀਆਂ ਨਿਸ਼ਾਨੀਆਂ ਨੇ ਜਿਨ੍ਹਾਂ ਨੂੰ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਬਚਾ ਸਕਦੇ ਹਾਂ।